ਵਾਹਿਗੁਰੂ ਜੀ ਕੀ ਫਤਿਹ।
ਧਰਤੀ ਦੀ ਕੂਕ ਸੁਣੀ, ਵੇਖੀ ਡਾਢੀ ਡੰਗ ਲੁਕਾਈ।
ਲੁੱਟ ਲਈ ਲੁਟੇਰਿਆਂ ਨੇ ਦੌਲਤ ਜਿੱਥੇ ਨਜ਼ਰੀ ਆਈ।
ਹੁਸਨਾਂ ਦਿਆਂ ਚੋਰਾਂ ਨੇ ਕੀਤੀ ਗਰਭ ਲੁੱਟ ਦੀ ਮੰਡੀ।
ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਧਰਤੀ ਦੀ ਕੂਕ ਸੁਣੀ, ਵੇਖੀ ਡਾਢੀ ਡੰਗ ਲੁਕਾਈ। ਲੁੱਟ ਲਈ ਲੁਟੇਰਿਆਂ ਨੇ ਦੌਲਤ ਜਿੱਥੇ ਨਜ਼ਰੀ ਆਈ। ਹੁਸਨਾਂ ਦਿਆਂ ਚੋਰਾਂ ਨੇ ਕੀਤੀ ਗਰਭ ਲੁੱਟ ਦੀ ਮੰਡੀ। ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਕੋਈ ਵੀਰਾ ਵੀਰੇ ਦਾ ਨਹੀਂ ਦੁੱਖ ਵੰਡਾਉਂਦਾ ਬਹਿ ਕੇ।
ਭਾਰਤ ਫੁਲਵਾੜੀ ਦੇ ਹਰ ਥਾਂ ਫੁੱਲ ਕੁਮਲਾ ਟਹਿਕੇ।
ਸਨ ਸਾਂਦ ਜਲਾਦ ਬਣੇ ਫੜ ਕੇ ਨਿੱਤ ਮੰਦਰ ਵਿੱਚ ਝੰਡੀ।
ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਕੋਈ ਵੀਰਾ ਵੀਰੇ ਦਾ ਨਹੀਂ ਦੁੱਖ ਵੰਡਾਉਂਦਾ ਬਹਿ ਕੇ। ਭਾਰਤ ਫੁਲਵਾੜੀ ਦੇ ਹਰ ਥਾਂ ਫੁੱਲ ਕੁਮਲਾ ਟਹਿਕੇ। ਸਨ ਸਾਂਦ ਜਲਾਦ ਬਣੇ ਫੜ ਕੇ ਨਿੱਤ ਮੰਦਰ ਵਿੱਚ ਝੰਡੀ। ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਮਾੜੇ ਤੇ ਨਿਰਬਲ ਨੂੰ ਵੇਚਣ ਮੁੱਲ ਵਹਾਨਾ ਵਾਂਗੂ।
ਕੋਈ ਹਿੰਮਤ ਕਰਦੇ ਤੇ ਰੋਕੋ ਜ਼ੁਲਮ ਕਮਾਇਆ ਵਾਂਗੂ।
ਲੈ ਗਦਾ ਗਰੀਬੀ ਦੀ ਥਾਂ ਥਾਂ ਕਰੂ ਪਾਪ ਦੀ ਭੰਡੀ।
ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਮਾੜੇ ਤੇ ਨਿਰਬਲ ਨੂੰ ਵੇਚਣ ਮੁੱਲ ਵਹਾਨਾ ਵਾਂਗੂ। ਕੋਈ ਹਿੰਮਤ ਕਰਦੇ ਤੇ ਰੋਕੋ ਜ਼ੁਲਮ ਕਮਾਇਆ ਵਾਂਗੂ। ਲੈ ਗਦਾ ਗਰੀਬੀ ਦੀ ਥਾਂ ਥਾਂ ਕਰੋ ਪਾਪ ਦੀ ਭੰਡੀ। ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਮੁੱਲਾਂ ਤੇ ਹੈ ਠੱਗ ਜੋ ਲੁੱਟਦੇ ਬਹਿ ਕੇ ਵਿੱਚ ਮਸੀਤੇ।
ਮਨਸਰਾ ਵਾਲਿਆਂ ਨੇ ਸੱਚੀ ਤੰਗ ਜਿਉਣੇ ਕੀਤੇ।
ਮਾੜੇ ਦੁਖਿਆੜਿਆਂ ਦੀ ਨੱਪੀ ਜਰਵਾਣਿਆਂ ਨੇ ਟੰਗੀ।
ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਮੁੱਲਾਂ ਤੇ ਹੈ ਠੱਜ ਜੋ ਲੁੱਟਦੇ ਬਹਿ ਕੇ ਵਿੱਚ ਮਸੀਤੇ। ਮਨਸਰਾ ਵਾਲਿਆਂ ਨੇ ਸੱਚੇ ਤੰਗ ਜਿਉਣੇ ਕੀਤੇ। ਮਾੜੇ ਦੁਖਿਆੜਿਆਂ ਦੀ ਨੱਪੀ ਜਰਵਾਣਿਆਂ ਨੇ ਟੰਗੀ। ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਇਸ ਦੇ ਮਿੱਠ ਬੋਲਾਂ ਨੇ ਦੁਨੀਆ ਸਿੱਧੇ ਰਾਹੀ ਪਾਉਣੀ।
ਖੁੰਕਾਰ ਹੰਕਾਰਿਆਂ ਤੋਂ ਇਸਨੇ ਪਿਆਰ ਦੀ ਜਾਂਚ ਸਿਖਾਉਣੀ।
ਵਲ ਕੱਢਣੇ ਵਾਲਿਆਂ ਦੇ ਸਿੱਧ ਕਰਦੇ ਸਿੱਧ ਪਖੰਡੀ।
ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਇਸ ਦੇ ਮਿੱਠ ਬੋਲਾਂ ਨੇ ਦੁਨੀਆ ਸਿੱਧੇ ਰਾਹੀ ਪਾਉਣੀ। ਖੁੰਕਾਰ ਹੰਕਾਰਿਆਂ ਤੋਂ ਇਸਨੇ ਪਿਆਰ ਦੀ ਜਾਂਚ ਸਿਖਾਉਣੀ। ਵਲ ਕੱਢਣੇ ਵਾਲਿਆਂ ਦੇ ਸਿੱਧ ਕਰਦੇ ਸਿੱਧ ਪਖੰਡੀ। ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਇਹ ਰਹਿਬਰ ਦੁਨੀਆ ਦਾ, ਇਸ ਦੀ ਸਿਫਤ ਕਰਨ ਚੰਨ ਸੋਹਣੇ।
ਠੱਗ ਚੋਰ ਭੂਮੀਏ ਦੇ ਦਰਸ਼ਨ ਕਰਕੇ ਸਿੱਧੇ ਹੋਏ।
ਵਰਟੇ ਵਰ ਲੰਘ ਜੋ, ਸਭ ਦਾ ਮੁਖ ਜਾਊਗਾ ਖੰਡੀ।
ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਇਹ ਰਹਿਬਰ ਦੁਨੀਆ ਦਾ, ਇਸ ਦੀ ਸਿਫਤ ਕਰਨ ਚੰਨ ਸੋਹਣੇ। ਠੱਗ ਚੋਰ ਭੂਮੀਏ ਦੇ ਦਰਸ਼ਨ ਕਰਕੇ ਸਿੱਧੇ ਹੋਏ। ਵਰਟੇ ਵਰ ਲੰਘ ਜੋ, ਸਭ ਦਾ ਮੁਖ ਜਾਊਗਾ ਖੰਡੀ। ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ। ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ। ਆਇਆ ਗੁਰੂ ਨਾਨਕ ਤਲਵੰਡੀ। ਆਇਆ ਗੁਰੂ ਨਾਨਕ ਤਲਵੰਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।